ਹਾਂਜੀ ਸਰ।
ਤੁਸੀਂ ਉੱਦੇ ਜੋ ਇੰਸੀਡੈਂਟ ਹੋਇਆ, ਕੰਗਣਾ ਰਣੌਤ ਦੇ ਥੱਪੜ ਵੱਜਿਆ, ਤੁਸੀਂ ਉੱਦੇ ਮੌਜੂਦ ਸੀ ਜੀ ਉੱਥੇ ਏਅਰਪੋਰਟ 'ਤੇ?
ਹਾਂਜੀ ਹਾਂਜੀ। ਹਾਂਜੀ ਸਰ, ਮੈਂ ਡਿਊਟੀ ਉੱਥੇ ਡਿਊਟੀ ਸੀ ਮੇਰੀ।
ਸਰ, ਉੱਥੇ ਕੀ ਹੋਇਆ ਸੀ ਅਸਲ ਦੇ ਵਿੱਚ? ਤੁਸੀਂ ਵੇਖਿਆ ਇਹ ਸਾਰਾ ਕੁਝ ਜੋ ਵੀ ਕਿਹਾ ਜਾ ਰਿਹਾ ਵੀ ਜਦੋਂ ਥੱਪੜ ਮਾਰਿਆ, ਕੀ ਗੱਲ ਹੋਈ ਸੀ ਥੱਪੜ ਮਾਰਨ ਤੋਂ ਪਹਿਲਾਂ?
ਸਰ ਐਕਚੁਅਲੀ ਨਾ ਮੰਨ ਲਓ ਜਦੋਂ ਕੰਗਣਾ ਰਣੌਤ ਆਪਣੇ ਏਅਰਪੋਰਟ 'ਤੇ ਆਏ
ਹਾਂਜੀ ਹਾਂਜੀ।
ਅਤੇ ਉਹਨਾਂ ਨੇ ਜੀ ਆਪਣੇ ਤਲਾਸ਼ੀ ਲੈਣ ਲਈ ਉਹਨਾਂ ਨੇ ਮੈਡਮ ਨੇ ਕਿਹਾ ਸੀਗਾ ਜੀ ਉਹਨਾਂ ਨੂੰ।
ਹਾਂਜੀ ਹਾਂਜੀ।
ਅਤੇ ਪਹਿਲਾਂ ਉਹਨਾਂ ਐਨਕ ਲਾਹੁਣ ਲਈ ਕਿਹਾ ਸੀ, ਉਹਨਾਂ ਨੇ ਐਨਕ ਲਾਹ ਲਈ, ਫਿਰ ਤਲਾਸ਼ੀ ਲੈਣ ਲਈ ਕਿਹਾ ਜੀ ਜਦੋਂ ਉਹਨਾਂ ਨੂੰ ਬੈਗ ਦੀ।
ਹਾਂਜੀ ਹਾਂਜੀ।
ਅਤੇ ਫਿਰ ਉਹਨਾਂ ਨੇ ਮੰਨ ਲਓ ਕੌਰ ਦੇ ਨਾਲ ਬੈਚ ਲੱਗਿਆ ਨਾ, ਨੇਮ ਲੱਗਿਆ ਸੀ ਪਲੇਟ ਕੌਰ ਦੇ ਨਾਲ ਲਿਖਿਆ kulwinderkaur ਨਾਮ ਜੀ।
kulwinderkaur ਦੇ, ਹਾਂਜੀ, ਨੇਮ ਪਲੇਟ ਲੱਗੀ ਆ।
ਹਾਂਜੀ। ਅਤੇ ਉਹਦੇ ਤੋਂ ਉਹਨਾਂ ਨੇ ਪੜ੍ਹ ਕੇ ਅਤੇ ਉਦੋਂ ਮੰਨ ਲਓ ਉਹਨਾਂ ਨੂੰ ਜੋ ਤਲਾਸ਼ੀ ਲੈਣ ਲਈ ਕਿਹਾ ਉਹਨਾਂ ਨੇ, ਫਿਰ ਉਹ ਗਲਤ ਬੋਲੇ ਮੈਡਮ ਮੰਨ ਲਓ ਉਹਨਾਂ ਨੂੰ।
ਅੱਛਾ, ਕੰਗਣਾ ਰਣੌਤ ਗਲਤ ਬੋਲੀ।
ਹਾਂਜੀ ਕੰਗ ਹਾਂਜੀ ਹਾਂਜੀ ਕੰਗਣਾ ਰਣੌਤ ਉਹਨਾਂ ਨੂੰ ਮੰਨ ਲਓ ਗਲਤ ਬੋਲੇ, ਕਹਿੰਦੇ ਖਾਲਿਸਤਾਨ ਦੇ ਨਾਲ ਇਹਦਾ ਕੋਈ ਉਹਨਾਂ ਨੇ ਬੋਲਿਆ ਜੀ ਉੱਥੇ।
ਹਾਂ ਹਾਂ ਹਾਂ। ਠੀਕ ਹੈ।
ਹਾਂਜੀ।
ਫਿਰ ਉਦੋਂ ਬਾਅਦ ਥੱਪੜ ਮਾਰਿਆ kulwinderkaur ਵੱਲੋਂ ਕੰਗਣਾ ਰਣੌਤ ਦੇ।
ਨਹੀਂ, ਉਹ ਮੰਨ ਲਓ ਜਦੋਂ ਗ- ਗਲਤ ਬੋਲੇ ਉਹਨਾਂ ਮੈਡਮ ਭੜਕ ਉੱਠੇ ਜੀ, ਮੰਨ ਲਓ ਫਿਰ ਉਹ ਤੋਂ ਬਾਅਦ ਮੈਡਮ ਵੱਲੋਂ ਮੇਰਾ ਥੱਪੜ ਮਾਰਿਆ ਗਿਆ ਜੀ।
ਠੀਕ ਹੈ। ਜਦੋਂ ਥੱਪੜ ਵੱਜ ਗਿਆ ਤੇ ਜਿਹੜਾ ਦੂਜਾ ਸਟਾਫ ਕੋਲੇ ਮੌਜੂਦ ਸੀ, ਉਹਨਾਂ ਵੱਲੋਂ kulwinderkaur ਨੂੰ ਰੋਕਿਆ ਨਹੀਂ ਗਿਆ ਕਿ ਪਹਿਲਾਂ ਹੀ?
ਹਾਂਜੀ। ਉਹ ਨਹੀਂ, ਉਹਨਾਂ ਨੂੰ ਮਤਲਬ ਥੱਪੜ ਦੇ ਵੱਜਣ ਤੋਂ ਬਾਅਦ ਹੀ ਮੰਨ ਲਓ ਫੜਿਆ ਗਿਆ ਸਟਾਫ ਨੇ, ਸਭ ਸਾਰਿਆਂ ਨੇ ਫੜ ਲਿਆ ਜੀ ਮੈਡਮ ਨੂੰ।
ਠੀਕ ਹੈ। ਤੇ ਇਹ ਪਹਿਲਾਂ kulwinderkaur ਤੁਹਾਡੇ ਨਾਲ ਕੰਮ ਕਰਦੇ ਹੋਣਗੇ, ਪਹਿਲਾਂ ਇਹਨਾਂ ਦਾ ਬਿਹੇਵੀਅਰ ਕਿਵੇਂ ਸੀ?
ਹਾਂਜੀ। ਨਹੀਂ ਵ- ਵਧੀਆ ਸੀ, ਮੰਨ ਲਓ ਕਾਫੀ ਟਾਈਮ ਤੋਂ ਅਸੀਂ ਇਕੱਠੇ ਜੋਬ ਕਰਦੇ ਪਏ ਸੀ ਇੱਥੇ।
ਪਹਿਲਾਂ ਵੀ ਕਦੇ ਹੋਇਆ ਵੀ ਕਦੇ ਇਹ ਤਲਖੀ ਦੇ ਵਿੱਚ ਆ ਕੇ ਪੈਸੰਜਰ ਦੇ ਨਾਲ?
ਨਹੀਂ, ਇੱਦਾਂ ਤੋਂ ਨਹੀਂ, ਇੱਦਾਂ ਦਾ ਨਹੀਂ ਮੰਨ ਲਓ ਇੰਨਾ ਹੋਏਗਾ ਵੀ।
ਕਦੇ ਵੀ ਨਹੀਂ ਹੋਇਆ? ਊਂ ਹੋ ਜਾਂਦਾ ਇੱਥੇ ਕਹਾ ਸੁਣੀ ਹੋ ਜਾਂਦੀ ਹੈ ਤੁਹਾਡੀ ਪੈਸੰਜਰਾਂ ਦੇ ਨਾਲ?
ਨਹੀਂ ਜੀ। ਹਾਂ, ਐਂ ਤਾਂ ਮੰਨ ਲਓ ਕਈ ਹੁੰਦੇ ਜਿਵੇਂ ਮੰਨ ਲਓ ਆਉਂਦੇ ਆ ਪੈਸੰਜਰ ਜੀ, ਕਈ ਤਲਾਸ਼ੀ ਨੰਬਰ ਕੋਈ ਕਰਦੇ ਜਦੋਂ ਉਦੋਂ ਐਂ ਬੋਲਿਆ ਜਾਂਦੇ, ਮਾੜੀ ਮੋਟਾ ਹੋਈ ਜਾਂਦੀ ਹੈ ਡਿਊਟੀ ਟਾਈਮ।
ਹਾਂਜੀ ਹਾਂਜੀ। ਇੱਕ ਵੀ kulwinderkaur ਵੱਲੋਂ ਇਹ ਜਾਂ ਥੱਪੜ ਤਿੱਕਰ ਨੌਬਤ ਆਈ ਹੈ ਪਹਿਲਾਂ ਵੀ ਕਦੇ ਕਿਸੇ ਨਾਲ?
ਨਹੀਂ, ਪਹਿਲਾਂ ਤਾਂ ਨਹੀਂ ਆਏ ਜੀ ਇਹ ਤੋਂ ਪਹਿਲਾਂ।
ਕੋਈ ਵੀ ਵੀ ਆਈ ਪੀ ਤੁਹਾਡੇ ਮੰਨ ਲਓ ਵੀ ਏਅਰਪੋਰਟ 'ਤੇ, ਮੈਂ ਸਮਝਦਾ ਵੀ ਇੱਥੇ ਡਿਊਟੀ ਹੋਊਗੀ ਵੀ ਹਰ ਇੱਕ ਦੀ ਤਲਾਸ਼ੀ ਲੈਣੀ, ਪਰ ਜੋ ਵੀ ਏਅਰਪੋਰਟ 'ਤੇ ਤੁਹਾਡੇ ਕੋਲੇ ਆਉਂਦਾ ਪੈਸੰਜਰ, ਚਾਹੇ ਕੋਈ ਵੀ ਆਈ ਪੀ ਹੋਵੇ, ਉਹਦੀ ਤਲਾਸ਼ੀ ਲੈਣੀ ਹੁੰਦੀ ਹੈ, ਜ਼ਰੂਰੀ ਹੁੰਦੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਤਲਾਸ਼ੀ ਲਈ ਜਾਂਦੀ ਹੈ ਇੱਕ ਵਾਰ ਤਾਂ ਸਾਰਿਆਂ ਦੀ ਮੰਨ ਲਓ ਲਈ ਜਾਂਦੀ ਹੈ ਤਲਾਸ਼ੀ ਤਾਂ ਜੋ ਵੀ ਆਉਂਦੇ ਇੱਥੇ।
ਹੂੰ। ਤੇ ਫਿਰ ਸਟਾਫ ਦਾ ਜਦੋਂ ਤੁਸੀਂ ਤਾਂ ਸਾਰਾ ਕੁਝ ਵੇਖਿਆ, ਪਰ ਸਟਾਫ ਖੁੱਲ੍ਹ ਕੇ ਕਿਉਂ ਨਹੀਂ ਬੋਲ ਰਿਹਾ ਵੀ ਉਹਦੇ ਪੱਖ 'ਚ ਆਇਆ ਸਟਾਫ ਦੇ?
ਹਾਂਜੀ।
ਕੀ ਕਹਿੰਦਾ ਤੁਹਾਨੂੰ ਸਟਾਫ?
ਸਟਾਫ ਸਰ ਐਕਚੁਅਲੀ ਨਾ ਮਤਲਬ ਦਬਾਅ ਹੇਠਾਂ ਹੀ ਬੋਲ, ਕੋਈ ਵੀ ਨਹੀਂ ਬੋਲਣਾ ਚਾਹੁੰਦਾ ਜੀ ਮੀਡੀਆ ਸਾਹਮਣੇ।
ਹੂੰ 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 ਹੂੰ।
ਹਾਂਜੀ।
ਉੱਦਾਂ ਵੀ ਕਿਹਦੇ ਪੱਖ 'ਚ ਆ ਸਟਾਫ, kulwinderkaur ਦੇ ਪੱਖ 'ਚ ਹੀ ਆ?
ਉਹਨਾਂ ਇਹਦਾ ਮੈਂ ਜੋਬ ਨਾਲ ਕਰਦਾ ਸੀ, ਮੰਨ ਲਓ ਉਹਨਾਂ ਉਹ ਨਾਲ ਰਹੇ ਅਸੀਂ ਉਹਨਾਂ ਦੇ, ਮਤਲਬ ਮੈਡਮ ਦੇ ਨਾਲ ਜੋਬ ਕਰਦੇ ਰਹੇ।
ਹੂੰ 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 ਹੂੰ।
kulwinderkaur ਮਤਲਬ ਸਹੀ ਆਪ ਤਾਂ ਸਹੀ ਸੀ ਮੰਨ ਲਓ ਜੋਬ।
kulwinderkaur ਦਾ ਭਰਾ ਦਾ ਵੀ ਅੱਜ ਬਿਆਨ ਆਇਆ ਤਾਂ ਉਹਨਾਂ ਨੇ ਵੀ ਕਿਹਾ ਵੀ kulwinderkaur ਤਾਂ ਕਹਿੰਦੀ ਹੈ ਵੀ ਮੈਂ ਤਾਂ ਆਪਦੀ ਜਿਹੜੀ ਡਿਊਟੀ ਆ ਉਹ ਇਮਾਨਦਾਰੀ ਨਾਲ ਕਰ ਰਹੀ ਸੀ, ਵੀ ਮੈਂ ਤਾਂ ਵੀ ਯਾਤਰੀਆਂ ਦੀ ਜਾਨ ਜੋਖਮ 'ਚ ਨਹੀਂ ਪਾ ਸਕਦੀ, ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ ਫਿਰ ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ, ਸਟਾਫ ਵੀ ਇਹੀ ਸਾਰਾ ਸਮਝਦਾ, ਪਰ ਤੁਹਾਡੇ ਸੀਨੀਅਰਸ ਵੱਲੋਂ ਫਿਰ ਕੀਤੀ ਜਾਂਦੀ ਹੈ ਉਹਨਾਂ ਦੀ ਹਜੇ ਵੀ kulwinderkaur ਦੇ ਨਾਲ ਉਸ ਤਰੀਕੇ ਦੇ ਨਾਲ ਖੜ੍ਹੇ ਨਹੀਂ ਉਹ, ਕਿ ਇਹ ਹਜੇ ਮੀਡੀਆ 'ਚ ਨਹੀਂ ਆ ਰਿਹਾ ਵੀ ਉੱਦਾਂ ਸਪੋਰਟ ਅੰਦਰ ਖਾਤੇ ਸਟਾਫ ਦੀ?
ਹਾਂਜੀ। ਹਾਂਜੀ। ਨਹੀਂ, ਵੈ ਅੰਦਰ ਖਾਤੇ ਦਾ ਸਪੋਰਟ ਹੈਗੀ ਮਤਲਬ ਸਾਰੇ ਸਟਾਫ ਦੀ।
ਸਾਰਾ ਸਟਾਫ ਹੀ kulwinderkaur ਦੇ ਪੱਖ 'ਚ ਹੀ ਆ?
ਹਾਂਜੀ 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 ਸਭ ਪੱਕਾ ਜੀ ਸਰ।
ਠੀਕ ਆ। ਅਤੇ ਉਦੋਂ ਬਾਅਦ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਪਰ ਹਾਲੇ ਤੱਕ ਉਹ ਜਿਹੜੀ ਥੱਪੜ ਮਾਰਦੇ ਦੀ ਵੀਡੀਓ ਆ, ਉਹ ਸੀ ਸੀ ਟੀ ਵੀ 'ਤੇ ਸਾਰੇ ਉੱਥੇ ਲੱਗੇ ਹੋਣਗੇ ਏਅਰਪੋਰਟ ਦੇ ਉੱਤੇ, ਉਹ ਵਾਇਰਲ ਹੀ ਨਹੀਂ ਕੀਤੀ ਜਾ ਰਹੀ। ਵਾਕਿਆ ਉਹ ਥੱਪੜ ਵੱਜਿਆ ਉੱਥੇ, ਤੁਸੀਂ ਵੇਖਿਆ?
ਨਹੀਂ, ਥੱਪੜ ਤਾਂ ਮੈਡਮ ਵੱਲੋਂ ਮਾਰਿਆ ਗਿਆ ਜੀ।
ਠੀਕ, ਪਰ ਉਹਦੀ ਵੀਡੀਓ ਨਹੀਂ ਨਾ ਸਾਹਮਣੇ ਆਈ ਹਜੇ।
ਕੋਈ ਕੈਮਰੇ ਕੀ ਕਹਿ ਸਕਦੇ, ਕੋਈ ਸਾਈਡ 'ਤੇ ਮੰਨ ਲਓ ਨਾ ਕਵਰੇਜ ਹੋ ਸਕੇ।
ਇੱਕ ਜਿਹੜੀ ਉਹ ਇੱਕ ਵੀਡੀਓ ਹੋਰ ਵਾਇਰਲ ਕੀਤੀ ਜਾ ਰਹੀ ਹੈ, ਬਾਅਦ ਦੇ ਵਿੱਚ kulwinderkaur ਕਹਿੰਦੀ ਸੀ ਵੀ ਇਹ ਕਿਸਾਨਾਂ ਨੂੰ ਵੀ ਉਹ ਥੱਪੜ ਮਾਰਨ ਤੋਂ ਬਾਅਦ, ਉਦੋਂ ਬਾਅਦ ਉਹਨਾਂ ਨੇ ਇਹ ਗੱਲਾਂ ਕਹੀਆਂ ਵੀ ਇਹ ਕਿਸਾਨਾਂ ਨੂੰ ਵੀ ਗਲਤ ਬੋਲਦੀ ਸੀ।
ਉਹ ਬਾਅਦ 'ਚ ਜਦੋਂ ਮੈਡਮ ਨੂੰ ਅੰਦਰ ਲੈ ਗਏ ਨਾ ਜੀ, ਉਹ ਮੈਡਮ ਨੂੰ ਸਾਈਡ 'ਤੇ ਕਰਤਾ, ਉਹ ਤੋਂ ਬਾਅਦ kulwinderkaur ਇੱਕ ਵਾਰੀ ਸਾਈਡ 'ਤੇ ਭੱਜ ਗਿਆ ਜੀ, ਸਾਈਡ 'ਤੇ ਗਏ ਜੀ, ਭੱਜ ਗਏ।
ਹਾਂ ਹਾਂ ਹਾਂ। ਹੂੰ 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 ਹੂੰ
ਉਹ ਤੋਂ ਬਾਅਦ ਮੰਨ ਲਓ ਵੀਡੀਓ ਹੋਈ ਹੈ, ਬਣੀ ਹੋਈ ਹੈ।
ਠੀਕ ਆ। ਉੱਦਾਂ ਬਾਅਦ 'ਚ ਜਦੋਂ ਸਾਰਾ ਹੋ ਗਈ ਘਟਨਾ, ਉਦੋਂ ਬਾਅਦ kulwinderkaur ਨੂੰ ਜਿਹੜਾ ਵੀ ਇੱਥੋਂ ਦੇ ਸੀਨੀਅਰ ਸੀਗੇ ਉਹਨਾਂ ਦੇ ਜਿਹੜੀ ਸੀ ਐਸ ਐਫ ਦੇ, ਉਹਨਾਂ ਵੱਲੋਂ ਤਾਂ ਨਹੀਂ ਕੋਈ ਵੀ ਉਹਨਾਂ ਨਾਲ ਮਿਸਬਿਹੇਵ ਤਾਂ ਨਹੀਂ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਕੋਈ?
ਹੁਣ ਹਾਂਜੀ ਹਾਂਜੀ। ਨਹੀਂ, ਇੱਕ ਵਾਰੀ ਤਾਂ ਮੰਨ ਲਓ ਉੱਥੇ ਉਹਨਾਂ ਨੇ ਬਿਠਾ ਲਿਆ ਸੀਗਾ ਜੀ ਕੋਰਟ ਆਪਦੇ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਜੋ ਕਾਰ ਕਾਰਵਾਈ ਕਰੂ।
ਹੂੰ ਹੂੰ ਹੂੰ।